ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ Ferozepur ਤੋਂ ਸਾਂਝੀ ਕਰਨ ਜਾ ਰਹੇ ਹਾਂ ਕਿ Ferozepur ਵਿੱਚ corona ਨੇ ਦਸਤਕ ਦਿੱਤੀ ਆ। ਤਾਂ ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Ferozepur ਵਿੱਚ ਇੱਕ ਵਾਰ ਫਿਰ corona ਨੇ ਜਿਹੜੀ ਦਸਤਕ ਆ ਉਹ ਦਿੱਤੀ ਆ। ਦੱਸਿਆ ਜਾ ਰਿਹਾ ਕਿ ਅੰਬਾਲਾ ਤੋਂ ਆਇਆ ਇੱਕ ਨੌਜਵਾਨ ਕਰੋਨਾ ਪੋਜ਼ਿਟਿਵ ਜਿਹੜਾ ਉਹ ਪਾਇਆ ਗਿਆ। ਤਾਂ ਤਸਵੀਰਾਂ ਵੀ ਨਾਲ ਦੀ ਨਾਲ ਤੁਹਾਨੂੰ ਅ, ਦਿਖਾਉਂਦੇ ਚੱਲਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Ferozepur ਦੇ ਸਿਵਲ ਹਸਪਤਾਲ ਦੀਆਂ ਹਨ। ਤਾਂ ਡਾਕਟਰਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਅੰਬਾਲਾ ਤੋਂ ਇੱਕ ਨੌਜਵਾਨ ਆਇਆ ਸੀਗਾ, ਜਿਸ ਦਾ ਜਦ ਟੈਸਟ ਕੀਤਾ ਗਿਆ ਤਾਂ ਉਸ ਦੀ ਰਿਪੋਰਟ ਜਿਹੜੀ ਆ ਉਹ ਪੋਜ਼ਿਟਿਵ ਪਾਈ ਗਈ ਆ, ਜਿਸ ਦਾ ਘਰ ਵਿੱਚ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ, ਜਿਸ ਦੀ ਸਿਹਤ ਅੱਗੇ ਨਾਲੋਂ ਹੁਣ ਠੀਕ ਆ। ਤਾਂ ਡਾਕਟਰਾਂ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਆ ਕਿ ਲੋਕ ਜਿਹੜੇ ਆ ਉਹ ਸਾਵਧਾਨੀਆਂ corona ਨੂੰ ਲੈ ਕੇ ਜ਼ਰੂਰ ਵਰਤਣ। ਤਾਂ ਇਸ ਪੂਰੇ ਮਾਮਲੇ ਤੇ ਅ, ਸਿਵਲ ਹਸਪਤਾਲ ਦੇ ਡਾਕਟਰ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਇੱਕ corona ਦਾ ਪੋਜ਼ਿਟਿਵ ਪੇਸ਼ੈਂਟ ਜੀ ਆ ਚੁੱਕਿਆ ਹੈ। ਅੱਜ ਉਹਦਾ ਰੈਪਿਡ ਐਂਟੀਜਨ ਟੈਸਟ ਹੋਇਆ ਸੀ ਜੋ ਕਿ ਪੋਜ਼ਿਟਿਵ ਆਇਆ। ਹੁਣ ਅਸੀਂ ਉਹਨੂੰ ਘਰ ਹੋਮ ਆਈਸੋਲੇਸ਼ਨ ਕਰ ਦਿੱਤਾ ਹੈ ਤੇ ਹੁਣ ਉਹ ਘਰੇ ਆਪਦੇ ਰੇਲਵੇ ਕਲੋਨੀ ਠੀਕ ਹੈ ਪੇਸ਼ੈਂਟ।
ਤੇ ਸਰ, ਲੱਛਣ ਕੀ ਹੁੰਦੇ ਨੇ ਇਹਦੇ ਵਿੱਚ?
ਜੀ, corona ਵਿੱਚ ਲੱਛਣ ਜਿਵੇਂ ਕਿ ਅ, ਸਿਰ ਦਰਦ ਹੋਣਾ, ਬੁਖਾਰ ਹੋਣਾ, ਸਰੀਰ ਟੁੱਟਣਾ, ਖਾਂਸੀ, ਜ਼ੁਕਾਮ, ਇਹ ਸਭ ਲੱਛਣ ਆਮ corona ਦੇ ਪੇਸ਼ੈਂਟ 'ਚ ਪਾਏ ਜਾਂਦੇ ਆ। ਅਗਰ ਤੁਹਾਡੇ ਆਸ-ਪਾਸ ਵੀ ਕਿਸੇ ਪੇਸ਼ੈਂਟ ਨੂੰ corona ਤੁਹਾਨੂੰ ਲੱਗ ਰਿਹਾ ਕਿ ਹੈ, ਤਾਂ ਉਹਦੀ ਟੈਸਟਿੰਗ ਜ਼ਰੂਰ ਕਰਵਾਓ, ਜੋ ਕਿ ਆਪਣੇ ਸਿਵਲ ਹਸਪਤਾਲ R T P C R lab ਵਿੱਚ ਮੁਫਤ ਕੀਤੀ ਜਾਂਦੀ ਹੈ।
ਤੇ ਸਰ, ਪ੍ਰਬੰਧ ਕਿਸ ਤਰ੍ਹਾਂ ਕਰਕੇ ਜੇ ਹਸਪੀਟਲ ਦੀ ਗੱਲ ਕਰੀਏ?
ਆਪਣੇ ਸਾਰੇ ਆਈਸੋਲੇਸ਼ਨ ਵਾਰਡ ਬਣਾ ਦਿੱਤਾ ਗਿਆ ਹੈ ਕਿ ਅਗਰ ਜੋ ਵੀ ਜਿੰਨੇ ਵੀ ਪੇਸ਼ੈਂਟ ਆਏ ਤਾਂ ਆਪਾਂ ਨਜਿੱਠਾਂ ਪੂਰੇ ਜਿਹੜੇ ਤਰ੍ਹਾਂ ਕਰ ਸਕਦੇ ਹਾਂ।
ਅ, ਡਾਕਟਰ ਸਾਹਿਬ, ਅ, ਤੇ ਅ, ਲੋਕਾਂ ਨੂੰ ਕੀ ਇਹਤਿਆਤ ਵਰਤਣੀ ਚਾਹੀਦੀ, ਸਾਵਧਾਨੀ ਕੀ ਵਰਤਣੀ ਚਾਹੀਦੀ?
ਕਿ ਸਾਰੇ ਲੋਕ ਮਾਸਕ ਲਗਾ ਕੇ ਰੱਖਣ, ਹੱਥ ਸੈਨੀਟਾਈਜ਼ ਕਰਦੇ ਰਹਿਣ ਲਗਾਤਾਰ, ਇੱਕ ਗਜ਼ ਦੀ ਦੂਰੀ ਬਣਾ ਕੇ ਰੱਖਣ, ਜਿੰਨਾ ਹੋ ਸਕਦਾ ਹੈ ਆਪਦਾ ਵਾਰੀ ਵਾਰੀ ਹੱਥ ਧੋਂਦੇ ਰਹੋ।
ਸਰ, ਨਾਮ ਕੀ ਹੈ ਆਪਣਾ?
ਡਾਕਟਰ ਮਾਨਿਕ।